ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਗੇ? ਤੇ ਅਸੀਂ ਆਏ ਸੀਗੇ ਮਨਾਲੀ ਘੁੰਮਣ। ਸਾਡੇ ਹਰਵਿੰਦਰ ਸਰ ਜੀ ਨਾਲ ਨੇਗੇ ਤੇ ਬਾਕੀ ਦੂਜੇ ਸਰ ਵੀ ਸਾਡੇ ਨਾਲ ਹੀ ਨੇਗੇ। ਤੇ ਬਹੁਤ ਵਧੀਆ ਵੈਦਰ ਹੈਗਾ, ਬਹੁਤ ਸੋਹਣਾ ਇੰਜੋਏ ਕਰ ਰਹੇ ਹੈਗੇ ਸਾਰੇ। ਬਿਲਕੁਲ ਵਧੀਆ ਸਾਡੇ ਟੌਪ ਦਾ ਸਿਸਟਮ ਹੈਗਾ। ਆ ਪਿੱਛੇ ਦੇਖੋ ਕਿੰਨੀਆਂ ਵਧੀਆ ਟੌਪ ਦੀਆਂ ਪਹਾੜੀਆਂ ਨੇਗੀਆਂ। ਤੇ ਹੁਣ ਚਿੱਲ ਮਾਰ ਰਹੇ ਤੇ ਖੜੇ ਨਦੀ ਦੇ ਉੱਪਰ। ਬਹੁਤ ਵਧੀਆ ਰਿਵਰ ਬਣਿਆ ਹੋਇਆ ਹੈਗਾ ਇੱਥੇ ਸਿਸਟਮ ਆ ਜਿਹੜਾ ਹੈਗਾ ਗਾ। ਤੇ ਬਾਕੀ ਹੁਣ ਚਲੋ ਕਰ ਦਿਆਂਗੇ ਆਪਾਂ ਟਰੈਕਿੰਗ ਸ਼ੁਰੂ ਉੱਪਰਲੀ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਂਦੇ ਆਂਗੇ। ਚੱਲਦੀ ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਚਲੋ ਫਿਰ ਦੇਖਦੇ ਆਂਗੇ, ਚੱਲਦੇ ਆਂਗੇ ਆਪਾਂ। ਤੇ ਹਜੇ ਸਾਡੇ ਦੋ ਨੌਜਵਾਨ ਅੱਗੇ ਨੇਗੇ, ਦੋ ਨੌਜਵਾਨ ਸਾਡੇ ਅੱਗੇ ਨੇਗੇ। ਕਿੱਧਰ ਲੰਘ ਗਏ ਉਹ? ਉਹ ਫਿਰਦੇ ਨੇਗੇ। ਹੁਣ ਇੱਥੋਂ ਸਾਡੀ ਟਰੈਕਿੰਗ ਸ਼ੁਰੂ ਹੋਊਗੀ, ਕਿਉਂਕਿ ਸਾਨੂੰ ਕਾਫੀ ਟਾਈਮ ਹੋ ਗਿਆ ਟਰੈਕਿੰਗ ਕਰਦੇ ਨੂੰ। ਹਾਂਜੀ ਮਾਸਟਰ ਜੀ।
Yes sir.
Trekking ਤਿਆਰ ਆਪਣੀ?
Yeah, good, ready sir. I am so ready.
ਤੇ ਸਾਡੇ ਸਰ ਨੇ ਆਲਵੇਜ਼ ਰੈਡੀ। ਚਲੋ ਹੁਣ ਚੱਲਦੇ ਆ। ਇਹਨਾਂ ਦੇ ਵਿੱਚ ਦੀ ਸਾਡੀ ਟਰੈਕਿੰਗ ਚੱਲ ਰਹੀ ਹੈਗੀ। ਜਾਂ ਇਹਦਾ 200 ਫੁੱਟ ਦੇ ਲਵੇ ਹੋਊਗੀ। ਆ ਕਾਫੀ ਦੇਖੋ ਹਾਈਟ ਹੈਗੀ। ਸਾਡੀ ਟਰੈਕਿੰਗ ਚੱਲ ਰਹੀ ਹੈਗੀ। ਤੇ ਸਾਡੇ ਸਰ ਜੀ ਆ ਰਹੇ ਨੇ ਸਾਡੇ ਟਰੈਕਿੰਗ ਕਰਦੇ, ਐਨ ਫਿੱਟ ਪੂਰੇ। ਤੇ ਬਾਕੀ ਹੁਣ ਚਲੋ ਆਪਾਂ ਵੀ ਚੱਲਦੇ ਆਂਗੇ। ਤੇ ਅਸੀਂ ਹੁਣ ਜਾ ਰਹੇ ਸੀ, ਮੈਂ ਚੱਲ ਦੇਖ ਦਿੰਦੇ ਆਂਗੇ ਹੜਿੰਬਾ ਟੈਂਪਲ ਦੀ ਸਲਾਹ ਤੀ ਮੱਥਾ ਟੇਕਣ ਦੀ। ਤੇ ਆਹ ਬੜੇ ਵਧੀਆ ਇਹ ਵੀ ਇੱਕ ਸਿਸਟਮ ਆਏਗਾ ਉਰੇ, ਇਹ ਵੀ ਪੈਸੇ ਲੈਂਦੇ ਨੇਗੇ। ਤੇ ਜੇ ਇਹਨਾਂ ਦੇ ਤੁਹਾਨੂੰ ਮੰਨ ਲਓ ਵੀ ਕੋਈ ਝੂਟੀ ਝਾਟੀ ਲੈਣੀ ਹੈਗੀ ਤਾਂ ਇਹ ਵੀ ਖਰਾਬ ਹੀ ਕਰਦੇ ਨੇਗੇ। ਖੈਰ ਡੇਗ ਵੀ ਸਕਦੇ ਨੇ ਬੰਦੇ ਨੂੰ ਇਹ, ਪਰ ਹੁਣ ਤਾਂ ਇਹਨਾਂ ਨੇ ਕੀ ਡੇਗਣਾ ਹੋਊਗਾ। ਤੇ ਬੜੀ ਵਧੀਆ ਸਿਸਟਮ ਹੈਗੀ। ਸ਼ਾਇਦ ਉੱਪਰ ਉਧਰ ਨੂੰ ਸ਼ਾਇਦ ਜਾਣਾ ਹੋਊਗਾ। ਤੇ ਹੁਣ ਦੇਖਦੇ ਆਂਗੇ, ਨਿਕਲਦੇ ਆਂਗੇ ਆਪਾਂ ਇਹਨਾਂ ਤੋਂ ਵਿੱਚੋਂ ਹੁਣ। ਬਹੁਤ ਵਧੀਆ ਨੇ ਵੀ ਨੰਦੀ ਮਹਾਰਾਜ ਬਣੇ ਹੋਏ ਨੇ। ਆਹ ਸਾਰੀਆਂ ਚੀਜ਼ਾਂ ਨਾ ਤੇ ਹੱਥੀਂ ਬੁਣੀਆਂ ਹੋਈਆਂ ਨੇਗੀਆਂ। ਤੇ ਦੇਖੋ ਹਰ ਇੱਕ ਚੀਜ਼ ਬਹੁਤ ਵਧੀਆ ਤਰੀਕੇ ਨਾਲ ਆ ਗਈ।
ਆਪਣੀ ਲੱਤਾਂ ਦੀ ਮਸਾਜ ਕਰਾਉਣੀ।
ਹਰ ਇੱਕ ਚੀਜ਼ ਹੱਥੀਂ ਬੁਣੀ ਹੋਈ ਚੀਜ਼ ਇਹ। ਤੁਸੀਂ ਦੇਖਦੇ ਹੋ ਬੱਚਿਆਂ ਵਾਸਤੇ ਵੀ, ਵੱਡਿਆਂ ਵਾਸਤੇ ਵੀ ਸਾਰਾ ਚੀਜ਼ ਇਹ ਤੁਸੀਂ ਦੇਖ ਸਕਦੇ ਹੋਗੇ। ਬਾਕੀ ਬਹੁਤ ਵਧੀਆ ਸਿਸਟਮ ਆ। ਸਾਹਮਣੇ ਉੱਧਰ ਮਾਤਾ ਜੀ ਦਾ ਮੰਦਿਰ ਆ ਗਿਆ। ਤੇ ਆਪਾਂ ਹੁਣ ਪਹੁੰਚ ਗਏ ਮੰਦਿਰ ਦੇ ਵਿੱਚ। ਇੱਥੇ ਮਨਾਲੀ ਦਾ ਮਸ਼ਹੂਰ ਟੈਂਪਲ ਹੈਗਾ। ਤੇ ਲਾਈਨ ਬਹੁਤ ਲੱਗ ਰਹੀ ਹੈਗੀ ਭਾਈ। ਦੇਖੋ ਕਿੱਡੀ ਵੱਡੀ ਲਾਈਨ ਲੱਗੀ ਹੋਈ ਹੈਗੀ। ਕਿਉਂਕਿ ਮੱਥਾ ਟੇਕਣ ਵਾਲਿਆਂ ਦੀ ਬਹੁਤ ਵੱਡਾ ਲਾਈਨ ਬਣੀ ਹੋਈ ਹੈਗੀ।
ਤੇ ਬਾਕੀ ਹੁਣ ਆਪਾਂ ਰੱਬ ਤੁਹਾਡਾ ਭਲਾ ਕਰੇ। ਮੇਰੇ ਬੈਕ ਸਾਈਡ ਤੇ ਤੁਸੀਂ ਮੰਦਿਰ ਦੇਖ ਰਹੇ ਹੋਗੇ। ਬਸ ਉਸ ਤੋਂ ਬਾਅਦ ਫਿਰ ਨਿਕਲਦੇ ਆਂਗੇ ਆਪਾਂ। ਠੀਕ ਹੈ, ਸੰਗਤ ਬਹੁਤ ਜ਼ਿਆਦਾ ਹੈਗੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੁਸੀਂ ਵੀ। ਜੇ ਆਉਣੇ ਹੋ ਤਾਂ ਆ ਕੇ ਹੜਿੰਬਾ ਟੈਂਪਲ ਜ਼ਰੂਰ ਮੱਥਾ ਟੇਕਣ ਆਇਆ ਕਰੋ। ਤੇ ਮਾਤਾ ਹੜਿੰਬਾ ਜੀ ਸੀ ਜਿਹੜੀ, ਉਹ ਭੀਮ ਸੈਨ ਦੇ ਘਰ ਵਾਲੀ ਸੀਗੀ। ਤੇ ਨੰਬਰ 2 ਦੇ ਉੱਤੇ ਇਹਨਾਂ ਦਾ ਇੱਕ ਬਹੁਤ ਭਲਵਾਨ ਪੁੱਤਰ ਹੋਇਆ ਘਟੋਤਕਚ, ਤੇ ਉਹ ਵੀ ਬਹੁਤ ਭਲਵਾਨ ਸੀ, ਬਹੁਤ ਬਲੀਦਾਨੀ ਸੀਗਾ। ਤੇ ਇਕੱਠ ਜ਼ਿਆਦੇ ਆ ਜੀ। ਜੈ ਮਾਤਾ ਹੜਿੰਬਾ, ਜੈ ਮਾਤਾ ਹੜਿੰਬਾ ਦੀ। ਹੜਿੰਬਾ ਟੈਂਪਲ ਮਨਾਲੀ। ਜਾ ਰਹੇ ਨੇ ਸਰ ਸਾਡੇ ਅੱਗੇ ਅੱਗੇ, ਤੇ ਹੁਣ ਆਪਾਂ ਬ੍ਰਿਜ ਕ੍ਰਾਸ ਕਰਾਂਗੇ। ਉਸ ਤੋਂ ਬਾਅਦ ਜਿਹੜਾ ਆਪਣਾ ਹੋਟਲ ਆ ਜਾਊਗਾ ਜਿੱਥੇ ਆਪਣੀ ਗੱਡੀ ਖੜੀ ਆ। ਤੇ ਆਹ ਥੱਲੇ ਲੈ ਰਹੇ ਨੇਗੇ ਨਜ਼ਾਰੇ ਲੋਕ। ਇਹ ਰਾਫਟਿੰਗ ਵੀ ਹੁੰਦੀ ਹੈਗੀ, ਇਹ ਵਾਟਰ ਐਕਟੀਵਿਟੀਆਂ ਸਾਰੀਆਂ ਹੁੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਇੱਥੇ ਉਹ ਹਿਲਾ ਰਹੇ ਨੇਗੇ, ਪੂਰਾ ਚਿੱਲ ਮਾਰ ਰਹੇ ਨੇਗੇ ਸਾਰੇ। ਤੇ ਬਸ ਇਹਦੇ ਇੱਥੋਂ ਆਉਂਦੇ ਨੇਗੇ ਇਹ, ਆਹ ਐਕਟੀਵਿਟੀਆਂ ਜਿਹੀਆਂ ਕਰਵਾ ਕੇ ਆਪਦੀਆਂ ਵਧੀਆ ਪੈਸੇ ਲੈਂਦੇ ਨੇ। ਆਹ ਦੇਖੋ, ਇਹ ਉੱਪਰੋਂ ਆ ਰਹੀ ਹੈਗੀ ਨਦੀ ਹੈ ਜਿਹੜੀ, ਬਸ ਇਹ ਖਿੱਚ ਲੈਂਦੇ ਨੇਗੇ ਇਹ ਕਰਕੇ। ਚਲੋ ਅਸੀਂ ਹੁਣ ਪਹੁੰਚ ਗਏ ਸੀਗੇ ਮਾਲ ਰੋਡ। ਮੈਂ ਕਿਹਾ ਚਲੋ ਤੁਹਾਨੂੰ ਮਾਲ ਰੋਡ ਦਿਖਾਉਂਦੇ ਹੈਗੇ, ਪਰ ਇੱਧਰ ਰੌਣਕ ਬਹੁਤ ਲੱਗੀ ਹੋਈ ਹੈਗੀ, ਜ਼ਿਆਦਾ ਇਕੱਠ ਬਹੁਤ ਜ਼ਿਆਦਾ ਹੈਗਾ। ਵੈਸੇ ਜੀ ਜ਼ਿਆਦਾ ਕਰਦਾ ਨਹੀਂ ਇੱਧਰ ਆਉਣ ਨੂੰ ਵੀ, ਚੱਲ ਬੰਦਾ ਜੇ ਆ ਜੇ ਤਾਂ। ਵੈਸੇ ਹੁਣ ਆਪਾਂ ਦੇਖਦੇ ਆਂਗੇ ਤੇ ਕਿੱਦਾਂ ਦਾ ਰਹਿੰਦਾ ਸਿਸਟਮ, ਕੀ ਹੋਊਗਾ। ਤੁਸੀਂ ਵੀ ਬਣੇ ਰਹੋ ਵੀਡੀਓ ਦੇ ਨਾਲ, ਫਿਰ ਆਪਾਂ ਉਸ ਹਿਸਾਬ ਨਾਲ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ ਮਾਲ ਰੋਡ ਦੇ। ਬਾਕੀ ਜਿਵੇਂ ਉਹ ਦੇਖੀ ਜਾਊਗੀ ਫਿਰ, ਕਿਉਂਕਿ ਸਿਸਟਮ ਵਧੀਆ ਹੈਗਾ, ਪਰ ਐਂ ਵੀ ਥੋੜ੍ਹਾ ਜਿਹਾ ਇਕੱਠ ਜ਼ਿਆਦੇ ਆ, ਇਕੱਠ ਜ਼ਿਆਦੇ ਹੋਣ ਕਰਕੇ ਥੋੜ੍ਹਾ ਜਿਹਾ ਦਿੱਕਤ ਜਿਹੀ ਆ ਰਹੀ ਹੈਗੀ। ਬਾਕੀ ਤੁਹਾਨੂੰ ਦਿਖਾਉਂਦੇ ਆ, ਕੋਈ ਨਹੀਂ, ਬਣੇ ਰਹੋ। ਆ ਰਹੀਆਂ ਨੇ ਸਾਡੀਆਂ ਸੰਗਤਾਂ ਹੌਲੀ ਹੌਲੀ। ਆ ਜਾਓ ਭਾਈ, ਤੁਰੇ ਆਓ। ਤੇ ਆਹ ਰੌਣਕਾਂ ਨੇ ਦੁਕਾਨਾਂ ਦੀਆਂ। ਸਾਰਾ ਇਹ ਮਾਲ ਰੋਡ ਆ ਤੁਸੀਂ ਦੇਖ ਰਹੇ ਜਿਹੜਾ। ਆ ਜਾਓ।
एक घंटे बाद मिलेंगे।
ਰਸ਼ ਬਹੁਤ ਹੈ ਜੀ, ਬਹੁਤ ਜ਼ਿਆਦਾ ਰਸ਼ ਆ।
ਜ਼ਿਆਦਾ ਹੈ,
ਇੰਨਾ ਦਾ ਕਦੇ। ਹੁਣ ਕਹਿੰਦੇ ਬੱਚਿਆਂ ਵਾਸਤੇ ਕੁਝ ਲੈ ਲਈਏ, ਮੈਨੂੰ ਲੱਗਦਾ ਵੀ ਉਹਨੇ ਛੱਲੇ ਜਾਂ ਕੋਈ ਹੋਰ ਸਮਾਨ ਘਰ ਵਾਸਤੇ ਲੈਣਗੇ ਬੱਚੇ ਬੁੱਚਿਆਂ ਵਾਸਤੇ। ਦੇਖਦੇ ਹਾਂ ਫਿਰ ਕੀ ਕੁਛ ਲੈਂਦੇ ਨੇਗੇ। ਬਾਕੀ ਜਿਵੇਂ ਦੇਖਦੇ ਹਾਂ ਕੀ ਬਣਦਾ ਗਾ, ਉਸ ਤੋਂ ਬਾਅਦ ਛੋਟੇ ਮੋਟੇ ਕੰਮ ਨੇ ਉਹ ਨਿਬੇੜ ਲਾਂਗੇ। ਨਾਲੇ ਉਧਰੋਂ ਸ਼ਾਇਦ ਕੁਛ ਖਰੀਦੋ ਫਰੋਖਤ ਕਰ ਰਹੇ ਨੇ ਮੁੰਡੇ। ਵੈਸੇ ਨਜ਼ਾਰਾ ਪੂਰਾ ਆ ਰਿਹਾ ਹੈਗਾ, ਐਨ ਵਧੀਆ ਨਜ਼ਾਰਾ ਪੂਰਾ ਹੈਗਾ, ਪਰ ਐਂ ਗਾ ਵੀ ਥੋੜ੍ਹੀ ਜਿਹੀ ਕਰਾਊਡ ਜ਼ਿਆਦੇ ਆ। ਇੰਨੀ ਕਰਾਊਡ ਕਦੇ ਦੇਖੀ ਨਹੀਂ ਸੀਗੀ ਜਿੰਨੀ ਇਹਦਾ ਨਮਾਦਿਆਂ ਦਾ ਮੇਲਾ ਫੇਰ ਕਰਤਾ ਇੱਥੇ ਤਾਂ, ਕਿਉਂਕਿ ਕਾਫੀ ਜ਼ਿਆਦਾ ਹੈਗਾ। ਤੇ ਹੁਣ ਖੜਾਂਗੇ ਤਾਂ ਦੇਖਦੇ ਹਾਂ ਰਸਤੇ 'ਚ ਕਿੱਥੇ, ਪਰ ਐਂ ਵੀ ਨਜ਼ਾਰਾ ਬਹੁਤ ਜ਼ਿਆਦਾ ਆ ਰਿਹਾ ਹੈਗਾ। ਮੌਸਮ ਪੂਰਾ ਚਿੱਲ ਹੈਗਾ, ਪਰ ਐਂ ਵੀ ਥੋੜ੍ਹਾ ਜਿਹਾ ਕਰਾਊਡ ਜ਼ਿਆਦਾ ਆ। ਤੇ ਹੁਣ ਆਪਾਂ ਦੇਖਦੇ ਆਂਗੇ ਕੀ ਗੱਲਬਾਤ ਹੈਗੀ, ਉਸ ਹਿਸਾਬ ਨਾਲ ਕਰ ਦਿਆਂਗੇ ਸੈਟਿੰਗ। ਤੇ ਬਾਕੀ ਬਾਈ ਰੌਣਕਾਂ ਨੇਗੀਆਂ, ਤੁਸੀਂ ਆਉਣਾ ਗਾ ਮਨਾਲੀ, ਹੁਣ ਵੈਦਰ ਸਹੀ ਹੈਗਾ, ਆ ਜਾਓ, ਬਹੁਤ ਵਧੀਆ ਵੈਦਰ ਹੈਗਾ ਮਨਾਲੀ ਦਾ। ਅਸੀਂ ਹੁਣ ਖੜ ਗਏ ਤੇਗੇ, ਕਹਿੰਦੇ ਫਰੂਟ ਫਰਾਟ ਲੈਂਦੇ ਹੈਗੇ, ਤੇ ਸਰ ਜੀ ਨੇ ਸਾਡੇ ਨੇ ਮਾਰੇ ਢਾਠੇ ਢੂਠੇ। ਹੁਣ ਦੇਖਦੇ ਹਾਂ ਫਰੂਟਾਂ ਵਾਲੀ ਮਾਰਕੀਟ ਆਈ ਸਾਰੀ ਅੱਗੇ। ਚਲੋ ਫਿਰ ਆ ਜਾਓ, ਦੇਖੀਏ ਫਰੂਟ ਫਰਾਟ ਦਾ ਕੀ ਚੱਕਰ ਹੈਗਾ। ਤੇ ਲੈ ਕੇ ਫਿਰ ਉਸ ਤੋਂ ਬਾਅਦ ਚੱਲੀਏ ਕੀ ਬਣਦਾ ਗਾ। ਅੱਗੇ ਦੁਕਾਨਾਂ ਨੇ ਫਰੂਟਾਂ ਫਰਾਟਾਂ ਵਾਲੀਆਂ, ਇਹ ਸਾਰੀਆਂ ਦੁਕਾਨਾਂ ਨੇ ਫਰੂਟਾਂ ਦੀਆਂ ਉਰੇ।
ਆ ਕਰ ਲਓ।
ਤੇ ਥੋੜ੍ਹਾ ਜਿਹਾ ਆਲੂ ਬੁਖਾਰਾ ਜਿਹਾ ਲੈ ਲਿਆ, ਕਿਉਂਕਿ ਇਹ ਮਨਾਲੀ ਇੱਧਰ ਮਸ਼ਹੂਰ ਹੈਗਾ। ਤੇ ਬਾਕੀ ਸਕਾਰਪੀਓ ਰਾਣੀ ਆਪਣੀ ਖੜੀ ਹੈਗੀ ਸਾਈਡ ਤੇ। ਹੁਣ ਲੈ ਕੇ ਫਿਰ ਨਿਕਲਦੇ ਆਂਗੇ, ਦੇਖਦੇ ਆਂਗੇ, ਚੱਲਦੇ ਆਂਗੇ ਅਸੀਂ। ਰਸਤੇ 'ਚ ਚਾਹ ਪੀਣ ਵਾਸਤੇ ਰੁਕੇ ਤੇਗੇ, ਮੈਂ ਕਿਹਾ ਚਲੋ ਢਾਬਾ ਜਾ ਕੇ ਚਾਹ ਚੂਹ ਪੀ ਲਈਏ, ਖਾ ਲਈਏ। ਲੋਕੇਸ਼ਨ ਅਲਟੀਮੇਟ ਆ, ਇੱਕ ਨੰਬਰ ਲੋਕੇਸ਼ਨ ਹੈਗੀ। ਯਾਰ ਜਿਹੜੇ ਮੁੰਡੇ ਕੁਛ ਅੱਗੇ ਕੁਛ ਪਿੱਛੇ। ਤੇ ਹੁਣ ਪੀ ਜਾਂਗੇ ਚਾਹ, ਤੇ ਚਾਹ ਪੀ ਕੇ ਬਸ ਫਿਰ ਨਿਕਲਦੇ ਆਂਗੇ ਤੇ ਕਰ ਦਿਆਂਗੇ ਕੰਮ ਕਾਰ ਜਿਹੜੇ ਆਪਣੇ ਹੈਗੇ ਨੇ। ਇੱਧਰ ਹੀ ਹੋ ਜਾਓ, ਇੱਧਰ ਹੀ ਬਹਿ ਜਾਓ ਸਾਈਡ ਜੀ ਤੇ, ਉਧਰ ਧੁੱਪ ਜੀ ਆ, ਆ ਜਾਓ ਇੱਧਰ ਹੀ ਹੋ ਜਾਓ, ਇੱਥੇ ਹੀ ਬੈਠਦੇ ਨੇ।